ਬਟਾਲਾ ਦੇ ਪਿੰਡ ਕਸੀਟਪੁਰ ਕਲਾ ਦੀ ਪੰਚਾਇਤ ਨੇ ਨਸ਼ਾ ਵੇਚਣ ਵਾਲਿਆਂ ਵਿਰੁੱਧ ਕੀਤਾ ਮਤਾ ਪਾਸ। ਹਲਕਾ ਫਤੇਗੜ ਚੂੜੀਆਂ ਦੇ ਅਧੀਨ ਆਉਂਦੇ ਬਟਾਰਾ ਦੇ ਨਸਦੀਕੀ ਪਿੰਡ ਕਸੀਟਪੁਰ ਕਲਾ ਚ ਪੰਚਾਇਤ ਨੇ ਨਸ਼ਾ ਵੇਚਣ ਤੇ ਕਰਨ ਵਾਲਿਆਂ ਵਿਰੁੱਧ ਸਖਤ ਫੈਸਲਾ ਲਿਆ ਹੈ। ਕਸੇਟਪੁਰ ਕਲਾ ਦੇ ਸਰਪੰਚ ਪੀਬੀ ਲਾਪ੍ਰਿਤ ਕੌਰ ਅਤੇ ਸਮੂਹ ਪੰਚਾਂ ਅਤੇ ਪਿੰਡ ਵਾਸੀਆਂ ਵੱਲੋਂ ਇੱਕ ਇਕਤਰਤਾ ਦੁਰ ਨਸ਼ਾ ਵੇਚਣ ਵਾਲਿਆਂ ਵਿਰੁੱਧ ਮਤਾ ਪਾਸ ਕੀਤਾ ਗਿਆ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਸਰਪੰਚ ਲਾਪ੍ਰਿਤ ਕੌਰ ਅਤੇ ਗੁਜੀਤ ਸਿੰਘ ਨੇ ਦੱਸਿਆ ਕਿ ਸਮੂਹ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਕੁਝ ਮਤੇ ਪਾਸ ਕੀਤੇ ਗਏ ਹਨ ਜੀਸ ਅਨੁਸਾਰ ਪਿੰਡ 'ਚ ਨਸ਼ਾ ਵੇਚਣ ਵਾਲਿਆਂ ਦੀ ਫੜੇ ਜਾਣ ਤੇ ਕੋਈ ਵੀ ਪੈਰਵਾਈ ਨਹੀਂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਪਿੰਡ 'ਚ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਹੋਵੇਗੀ ਅਤੇ ਜੇਕਰ ਨਸ਼ਾ ਵੇਚਣ ਵਾਲਾ ਜਾਂ ਕਰਨ ਵਾਲਾ ਪੁਲਿਸ ਅੜੀਕੇ ਆਉਂਦਾ ਹੈ ਤਾਂ ਪੰਚਾਇਤ ਉਸ ਦੀ ਪੈਰਵਾਈ ਨਹੀਂ ਕਰੇਗੀ ਅਤੇ ਉਸ ਦੀ ਜ਼ਮਾਨਤ ਵੀ ਪਿੰਡ ਵਸਤੀਆਂ ਵੱਲੋਂ ਨਹੀਂ ਭਰੀ ਜਾਵੇਗੀ। ਉਹਨਾਂ ਕਿਹਾ ਕਿ ਪਿੰਡ 'ਚ ਆਪਸੀ ਪਿਆਰ ਏਕਤਾ ਨੂੰ ਔਰ ਗੁੜਾ ਕਰਨ ਹਿੱਤ ਛੋਟੇ ਮੋਟੇ ਝਗੜੇ ਪਿੰਡ ਚ ਹੀ ਨਿਪਟਾਈ ਜਾਣਗੇ ਅਤੇ ਜੇਕਰ ਕੋਈ ਪਿੰਡ ਦੀ ਪੰਚਾਇਤ ਦੀ ਸਹਿਮਤੀ ਤੋਂ ਬਗੈਰ ਥਾਣੇ ਜਾਂਦਾ ਹੈ ਤਾਂ ਪੰਚਾਇਤ ਉਸ ਦੀ ਹਮਾਇਤ ਨਹੀਂ ਕਰੇਗੀ ਤੁਸੀਂ ਦੇਖ ਰਹੇ ਹੋ న్యూਸ 리ਡਰ ਪੰਜਾਬ ਤੇ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਬਹੁਤ ਹੋ ਚੁੱਕਾ ਵਾ ਮਾਵਾ ਭੈਣਾ ਲੋਕਾਂ ਦੀਆਂ ਤਰਾ ਤਰਾ ਮਤਲਬ ਕਰ ਰਹੀਆਂ ਨੇ ਕਿ ਮੁੰਡਾ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਸ਼ੇ ਨਾਲੋਂ ਕੀ ਢੱਕੇ ਹੁੰਦੇ ਨੇ ਉਹਨਾਂ ਦੇ ਕਰਕੇ ਬਸ ਇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਵੇਗਾ ਦੇ ਰਿਹਾ ਇਸ ਚੀਜ਼ ਦਾ ਕਿ ਨਸ਼ੇ ਨੂੰ ਖਤਮ ਕਰਨ ਲਈ ਇਹ ਮਤ ਇੱਕ ਨੂੰ ਨਾਰਾਜ਼ ਕਰਾਂਗੇ ਤੇ ਦਾਹੋ ਦੇ ਨਾਲ ਖੁਸ਼ ਵੀ ਆਪਣੇ ਨਾਲ ਵੀ ਜੁੜਦੇ ਨੇ ਇਹ ਚੀਜ਼ ਨੂੰ ਦੇਖ ਕੇ ਮਤਾ ਪਾਇਆ ਗਿਆ ਮੈਂ ਜੜ ਨੂੰ ਫੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ ਚ ਵੇਚਦਾ ਵਾ ਉਹ ਜਾਂ ਤੇ ਪਿੰਡ ਛੱਡੂਗਾ ਤੇ ਪਿੰਡ ਚ ਬਿਲਕੁਲ ਨਸ਼ਾ ਵੇਚ ਨਹੀਂ ਦਿੱਤਾ ਜਾਊਗਾ ਦੇਖੇ ਜੇ ਤੋ ਨਾ ਹੀ ਸਾਡੇ ਵੱਲ ਆਵੇ ਤੇ ਨਾ ਹੀ ਕੋਈ ਪੰਚਾਇਤ ਸਰਪੰਚ ਪੰਚੋ ਦੀ ਮਦਦ ਕਰੇਗਾ ਨੂੰ ਲੈ ਕੇ ਤੇ ਨਸ਼ਿਆਂ ਨੂੰ ਲੈ ਕੇ ਹਰ ਪਿੰਡ 'ਚ ਮਤੇ ਪੈਣੇ ਚਾਹੀਦੇ ਜਿਵੇਂ ਸਾਡੇ ਹਲਕਾ ਅੰਜਾਜ ਬਲਬੀਰ ਸਿੰਘ ਪੰਨੂ ਜੀ ਨੇ ਉਹਨਾਂ ਨੇ ਵੀ ਸਖਤ ਉਦਾਇਤ ਕੀਤੀ ਹੈ ਕਿ ਪਿੰਡ ਵਿੱਚ ਨਸ਼ਾ ਜਿਹੜਾ ਨਹੀਂ ਵਿਕਣਾ ਚਾਹੀਦਾ ਤਾਂ ਉਹਨਾਂ ਦੀਆਂ ਲਿਹਾ ਤੇ ਚਲਦੇ ਹੋਏ ਅਸੀਂ ਜਿਹੜਾ ਮਤਾ ਪਾਇਆ ਗਿਆ ਕਿ ਕਿਸੇ ਵੀ ਪਿੰਡ ਵਿੱਚ ਜਿੱਥੋਂ ਤੱਕ ਵੀ ਹੋ ਸਕਦਾ ਲਾਗੇ ਵੀ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਬਿਲਕੁਲ ਕਹਿ ਦਿੱਤਾ ਜਾਊਗਾ ਕਿ ਇਸ ਚੀਜ਼ ਤੇ ਮਤੇ ਜਿਹੜੇ ਪਾਈ ਜਾਣ ਕਰਨ ਵਾਸਤੇ ਜਾਂ ਨਸ਼ਿਆਂ ਦਾ ਖਾਤਮਾ ਕਰਨ ਲਈ ਸਿਹਤ ਸਿਹਤ ਮੈਡੀਕਲ ਸੇਵਾਵਾਂ ਨੂੰ ਸਹੀ ਬਣਾਉਣ ਲਈ ਇਹ ਜਿਹੜਾ ਮੈਂ ਬਾਹਰ ਤੋਂ ਆਇਆ ਇੱਥੇ ਕਈ ਪਰਿਵਾਰ ਗਰੀਬ ਪਰਿਵਾਰ ਹੁੰਦੇ ਨੇ ਉਹ ਨਹੀਂ ਦਵਾਈਆਂ ਲੈ ਸਕਦੇ ਤੇ ਦਵਾਈਆਂ ਤੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਤੇ ਇਸ ਲਈ ਉਹ ਮੈਡੀਕਲ ਸਟੋਰ ਤੋਂ ਟੈਸਟ ਕਰਵਾ ਸਕਦੇ ਦਵਾਈਆਂ ਲੈ ਸਕਦੇ ਉਹਦਾ ਜਿਹੜਾ ਬਿੱਲ ਆ ਸਰਪੰਚ ਵੱਲੋਂ ਦਿੱਤਾ ਜਾਊਗਾ ਮਹੀਨੇ ਬਾਅਦ ਕਿਸੇ ਨੂੰ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਨੂੰ ਜੋ ਵੀ ਲੋੜ ਆ ਮੈਡੀਕਲ ਤੋਂ ਲੈ ਸਕਦੇ ਆ ਤੇ ਬਿੱਲ ਸਰਪੰਚ ਵੱਲੋਂ ਦਿੱਤਾ ਜਾਊਗਾ ਉਹ ਦੁਕਾਨਾਂ ਕਿੱਥੇ ਕਿੱਥੇ ਹੋਣਗੀਆਂ ਆਪਣੇ ਦੇਖੋ ਹਲੇ ਤਾਂ ਮੈਂ ਪਿੰਡ ਤੋਂ ਪਿੰਡ ਲੈਵਲ ਤੋਂ ਸ਼ੁਰੂਆਤ ਕੀਤੀ ਆ ਜਿੰਨੇ ਮੇਰੇ ਪਿੰਡ ਦੇ ਲੋਕ ਆ ਤੇ ਉਹ ਆਪਣੇ ਪਿੰਡ ਵਿੱਚ ਮੈਡੀਕਲ ਸਟੋਰ ਆ ਉੱਥੋਂ ਦਵਾਈ ਲੈ ਸਕਦੇ ਆ ਤੇ ਬਿੱਲ ਜਿਹੜਾ ਮਹੀਨੇ ਬਾਅਦ ਦੇ ਦਿੱਤਾ ਜਾਊ ਜਿੰਨਾ ਵੀ ਬੰਦਾ ਉਹਦਾ ਬਸ ਇਹੀ ਇੱਕ ਮਕਸਦ ਦੀ ਕਿ ਲੋਕਾਂ ਦੀ ਸੇਵਾ ਕਰਨਾ ਆਪਾਂ ਗੱਲ ਵੀ ਆ ਉਹਨੇ ਕੋਲੀ-ਉਲੀ ਕਰੀ ਜਾਂਦੇ ਸਭ ਕੁਝ ਉਦੋਂ ਦੀ ਸਭਾਈ ਤੋਂ ਹੀ ਦੇਖਣਾ ਹਾਂਜੀ ਤੇ ਹੋਰ ਡਿਫੈਂਸੀ ਦਾ ਕੰਮ ਸ਼ੁਰੂ ਕਰਾਉਣਾ ਹੋਰ ਬਾਕੀ ਜਿਹੜੇ ਕੰਮ ਹੋਣਗੇ ਕਰਨਗੇ ਬੱਬੂ ਜੀ ਤੁਹਾਡੀ ਜਦੋਂ ਤੱਕ ਤੁਸੀਂ ਪੰਚਾਇਤ ਮੈਂਬਰ ਸੀ ਉਦੋਂ ਜੇ ਤੇ ਹੁਣ ਚ ਕੀ ਅੰਤਰ ਲੱਗਦਾ ਤੁਹਾਨੂੰ ਹਾਂਜੀ ਮੈਨੂੰ ਤਾਂ ਅੰਦਰ ਸਰਪੰਚ ਖਲੋ ਮੈਂ ਖਲੋਤਾ ਨਹੀਂ ਮੈਂ ਨਹੀਂ ਮੈਂ ਨਹੀਂ ਕੋਈ ਹੋਤੇ ਨਹੀਂ ਆਣ ਕੇ ਸਰਪੰਚ ਕਰਦੇ ਕਈ ਮੇਰੀ ਹੋਰ ਮਦਦ ਕੀਤੀ ਹੈ ਮੈਂ ਅਕਲ ਕੀ ਆਪ ਹੀ ਜਾਣੇ ਹੁੰਦੇ ਆ ਜੀ ਬਹੁਤ ਵਧੀਆ ਮਤੇ ਪਾਏ ਜੋ ਸਾਡੇ ਵੀਰ ਨੇ ਪਾਏ ਬਹੁਤ ਵਧੀਆ ਪਿੰਡ ਦੀ ਭਲਾਈ ਵਾਸਤੇ ਪਏ ਨੇ ਕੀ ਲੱਗਦਾ ਵੀ ਇਦਾਂ ਦੇ ਮਤੇ ਜਿਹੜੇ ਆ ਸੁਵਿਧਾ ਸਹੂਲਤਾਂ ਦੇ ਪਿੰਡ ਬਿਲਕੁਲ ਜੀ ਸੁਧਾਰ ਸੜਕਾਂਗੇ ਮੈਂ ਤਾਂ ਕਹਿੰਦਾ ਕਿ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਸਿਹਤ ਵਾਸਤੇ ਜੋ ਮਤਲਬ ਸਾਨੂੰ ਚਾਹੀਦੀਆਂ ਸਹੂਲਤਾਂ ਉਹ ਵੀ ਵੀਰ ਸੱਜਣੇ ਦਿੱਤੀਆਂ ਮੈਡੀਕਲ ਦੀਆਂ ਦੱਸੀਆਂ ਬਹੁਤ ਵਧੀਆ ਤਰੀਕਾ ਲਗਦਾ ਨਹੀਂ ਇੱਦਾਂ ਬਾਕੀ ਪਿੰਡਾਂ ਦੀ ਵੀ ਹੁਣ ਚੱਲੂਗਾ ਬਿਲਕੁਲ ਜੀ ਹਰ ਇੱਕ ਪਿੰਡ 'ਚ ਮੈਂ ਤਾਂ ਕਹਿੰਦਾ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਕਿਉਂਕਿ ਜਿਹਦੇ ਨਾਲ ਪਿੰਡ ਦਾ ਵਿਕਾਸ ਹੋ ਸਕਦਾ ਪਿੰਡ ਦੀ ਭਲਾਈ ਹੋ ਸਕਦੀ ਆ ਜ਼ਰੂਰ ਪੈਣੇ ਚਾਹੀਦੇ ਉਸ ਵਿੱਚ ਆਪਰਾਂ علاوہ ਹਰ ਇੱਕ ਪਿੰਡ ਦੇ ਵਿੱਚ ਅਗਰ ਇਦਾਂ ਦਾ ਸਰਪੰਚ ਹੋਵੇਗਾ ਤੇ ਪਿੰਡ ਜ਼ਰੂਰ ਤਰੱਕੀ ਕਰੇਗਾ ਮੈਂ 100% ਨਸਾ ਪਿੰਡ ਦੇ ਵਿੱਚੋਂ ਖਤਮ ਹੋ ਸਕਦਾ ਜੀ ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਹੈ ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਹੈ ਜੀ